ਕਿੱਦਾਂ ਮੁੰਡੇ, ਸਵਾਗਤ ਆ ਤੁਹਾਡਾ ਇੱਕ ਹੋਰ ਪੰਜਾਬੀ ਗਾਈਡ ਟਿਊਟੋਰੀਅਲ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਝੋਨਾ ਕਿਵੇਂ ਲਾਉਣਾ। ਹੁਣ ਸਾਰਿਆਂ ਨਾਲੋਂ ਪਹਿਲਾਂ ਝੋਨਾ ਲਾਉਣ ਲਈ ਨਾ ਤੁਹਾਨੂੰ ਮੈਪ ਚਾਹੀਦੇ ਨੇ ਜਿਨ੍ਹਾਂ 'ਚ ਫਸਲ ਐਡਡ ਆ, ਜਿਵੇਂ ਕਿ ਇਟਾਲੀਅਨ ਰਾਈਸ ਬਾਈ ਹੋ ਗਿਆ, ਜਿਹੜਾ ਕਿ ਆਪਾਂ ਇਸ ਵੀਡੀਓ 'ਚ ਯੂਜ਼ ਕਰਾਂਗੇ, ਤੇ ਇੱਕ ਮੈਪ ਹੋਰ ਆ, ਉਹ ਹੈਗਾ ਐਗਰੋਸੋਲ ਰਾਈਸ ਕਰਕੇ, ਠੀਕ ਹੈ। ਹੁਣ ਆਹ ਜਿਹੜਾ ਮੈਪ ਹੈ, ਇਹਦੇ 'ਚ ਮੇਨ ਪ੍ਰੋਬਲਮ ਕੀ ਆਉਂਦੀ ਹੈ, ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਜਦੋਂ ਕੱਦੂ ਕਰਨਾ ਨਾ ਤਾਂ ਪਾਣੀ ਕਿੱਥੋਂ ਚਾਲੂ ਕਰਨਾ ਖੇਤਾਂ ਦੇ ਵਿੱਚ। ਜੇ ਤੁਸੀਂ ਪਿੱਛੇ ਦੇਖੋ ਤਾਂ ਸਾਰੇ ਖੇਤਾਂ ਨੂੰ ਮੈਂ ਪਾਣੀ ਲਾਇਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਉਸ ਤੋਂ ਪਹਿਲਾਂ ਨਾ ਟਰੈਕਟਰ ਦੇਖ ਲਓ। ਇਹ ਟਰੈਕਟਰ ਜਿੰਨੇ ਵੀ ਆ ਤੁਹਾਨੂੰ, ਇਹ ਇਸ ਮੈਪ ਦੇ ਨਾਲ ਹੀ ਤੁਹਾਨੂੰ ਮੋਡ ਡਾਊਨਲੋਡ ਕਰਨੇ ਪੈਣਗੇ। ਇਹ ਤਾਂ ਮੋਡ ਚੱਲੂਗਾ। ਕਿਸੇ ਬਾਈ ਦਾ ਮੈਸੇਜ ਆਇਆ ਸੀਗਾ ਵੀ ਮੈਪ ਚੱਲਦਾ ਨਹੀਂ ਪਿਆ, ਉਹ ਇਸ ਕਰਕੇ ਜੇ ਇਹ ਮੋਡ ਤੁਸੀਂ ਡਾਊਨਲੋਡ ਕਰ ਲਏ ਆ ਤੇ ਫੇਰ ਵੀ ਨਹੀਂ ਚੱਲਿਆ ਮੈਪ, ਤਾਂ ਇੱਕ ਵਾਰ ਗੇਮ ਰੀਸਟਾਰਟ ਕਰਕੇ ਦੇਖੋ, ਤੇ ਜੇ ਫੇਰ ਵੀ ਨਹੀਂ ਚੱਲਦਾ ਫੇਰ ਆਰਾਮ ਸਾਥ ਆ, ਫੇਰ ਐਗਰੋਸੋਲ ਰਾਈਸ ਭਰ ਲਓ, ਉਹਦੇ 'ਚ ਪਾਣੀ ਵਾਲਾ ਸਿਸਟਮ ਲਾਉਣਾ ਸੌਖਾ ਆ। ਮੈਪ ਬੜਾ ਪਿਆਰਾ ਜਿਹਾ ਛੋਟਾ ਹੈ, ਬਟ ਇਹ ਮੈਪ ਕਾਫੀ ਖੁੱਲ੍ਹਾ ਹੈ ਤੇ ਇਹਦੇ 'ਚ ਤੁਹਾਨੂੰ ਨਾ ਪਹਿਲਾਂ ਹੀ ਸਟਾਰਟਿੰਗ 'ਚ ਹੀ ਚੰਗਾ ਕੁਛ ਮਿਲ ਜਾਂਦਾ, ਜਿਵੇਂ ਕਿ ਉਹ ਪਰਲੇ ਪਾਸੇ ਡੈਰੀ ਫਾਰਮ ਬਣਿਆ ਬਣਾਇਆ, ਤੇ ਐਗਰੋਸੋਲ 'ਚ ਵੀ ਇੱਦਾਂ ਹੀ ਆ, ਉਹਦੇ 'ਚ ਤੁਹਾਡਾ ਆਪਣਾ ਹੁੰਦਾ, ਇਹਦੇ ਜੇ ਤੁਸੀਂ ਖਰੀਦੋਗੇ ਤਾਂ ਹੀ ਅੰਦਰ ਜਾ ਸਕਦੇ ਆ, ਠੀਕ ਹੈ। ਤੇ ਬਾਕੀ ਤੁਹਾਨੂੰ ਕੱਦੂ ਕਰਨ ਲਈ ਨਾ ਤੁਹਾਨੂੰ ਨਾ ਬਈ ਆਹ ਟਰੈਕਟਰ ਦੇਣਗੇ ਕੱਦੂ ਦੇ ਟਾਇਰਾਂ ਵਾਲਾ। ਭੁੱਲ ਕੇ ਵੀ ਇਸ ਟਰੈਕਟਰ ਦੇ ਨਾਲ ਕੱਦੂ ਨਾ ਕਰਿਓ, ਮੈਂ ਕਿਹਾ ਮੌਤ ਨੂੰ ਮਾਸੀ ਆਖੋਗੇ ਤੁਸੀਂ, ਇਹ ਨਹੀਂ ਚੱਲਦਾ ਕੱਦੂ 'ਚ ਵਧੀਆ। ਹਾਂ, ਇਹ ਇੱਦਾਂ ਛੋਟੇ ਮੋਟੇ ਕੰਮਾਂ ਲਈ, ਜਿੱਦਾਂ ਮੈਂ ਇਹਦੇ ਪਿੱਛੇ ਫਰਟੀਲਾਈਜ਼ਰ ਪਾਏ ਆ, ਖਾਦ ਖੂਦ ਪਾਉਣ ਦਾ ਕੰਮ ਮੈਂ ਇਹ ਤੋਂ ਲਈ ਜਾਂਦਾ। ਕੱਦੂ ਕਰਨਾ ਤਾਂ ਉਹ ਸੱਜੇ ਪਾਸੇ ਜੌਂਡੀਅਰ ਖੜਾ, ਗੱਭੇ ਖੜਾ ਕਲਾਸ ਦਾ, ਇਹਦੇ ਨਾਲ ਆਪਾਂ ਬਿਜਾਈ ਕਰਾਂਗੇ। ਹੁਣ ਜਿਹੜਾ ਰੋਟਾਵੇਟਰ ਕਹਿ ਲਓ ਜਾਂ ਲੈਵਲਰ ਕਹਿ ਲਓ, ਜੋ ਵੀ ਹੈ ਨਾ ਉਹਦੇ ਪਿੱਛੇ, ਉਹ ਮੈਂ ਮਾਰਤਾ ਸੀਗਾ ਖੇਤ 'ਚ, ਤੇ ਥੋੜ੍ਹਾ ਜਿਹਾ ਆਪਾਂ ਕੀ ਕਹਿੰਦੇ ਆ ਇਹਦੇ 'ਚ ਬੀਜ ਵੀ ਦਿੱਤਾ ਸੀਗਾ। ਹੁਣ ਬਾਕੀ ਆ ਜਿਹੜਾ ਮੋਹਰੇ ਟਾਪਾ ਜਿਹਾ ਲੱਗਿਆ ਨਾ, ਇਹ ਜੋੜਨਾ ਜ਼ਰੂਰੀ ਆ, ਕਿਉਂਕਿ ਇਹ ਜਿਹੜਾ ਸੀਡਰ ਆ ਇਹ ਹੈਗਾ ਵੱਡਾ, ਵੱਡੇ ਲੈਵਲ ਦਾ, ਤੇ ਇਹਨਾਂ ਦੀ ਜਿਹੜੀ ਗ੍ਰੇਨ ਟੈਂਕ ਹੁੰਦਾ ਜਿੱਥੇ ਬੀਜ ਪੈਂਦਾ, ਗ੍ਰੇਨ ਟੈਂਕ ਹੀ ਹੈ ਨਾ, ਸੀਡ ਟੈਂਕ ਹੁੰਦਾ, ਉਹ ਹਮੇਸ਼ਾ ਮੋਹਰਿਓਂ ਪੈਪ ਜਾਂਦਾ ਹੁੰਦਾ ਪਿੱਛੇ ਤੱਕ ਇੱਦਾਂ। ਤਾਂ ਟਰੈਕਟਰ ਵੀ ਤੁਹਾਨੂੰ ਇਹਦੇ ਲਈ ਬੜਾ ਚਾਹੀਦਾ ਤੇ ਜ਼ੋਰ ਵਾਲਾ ਚਾਹੀਦਾ। ਹਾਂ, ਤੇ ਇੱਕ ਤੁਹਾਨੂੰ ਮੈਂ ਹੋਰ ਦੱਸੂੰਗਾ, ਆਹ ਰਿੱਝ ਵਗੈਰਾ ਪਾਉਣੇ ਆ, ਜਿੱਦਾਂ ਗੱਭੇ ਹੁਣ ਲਾਈਨ ਜਾਂਦੀ ਨਾ ਤੁਰੀਓ, ਤਾਂ ਇਹਦੇ ਨਾਲ ਇੱਦਾਂ ਵੀ ਤੁਹਾਨੂੰ ਅੰਦਾਜ਼ਾ ਰਹਿ ਜਾਂਦਾ ਵੀ ਤੁਸੀਂ ਕਿੱਥੇ ਬੀਜ ਕੇ ਹਟੇ ਹੋ ਕਿੱਥੇ ਨਹੀਂ, ਕਿਉਂਕਿ ਜਿਹੜੇ ਇਹਨਾਂ ਦੇ ਟੈਕਸਚਰ ਹੈ ਇਸ ਗੇਮ ਦੇ, ਜਦੋਂ ਆਪਾਂ ਲੈਵਲ ਕਰ ਦਿੱਤਾ ਤੇ ਜਦੋਂ ਆਪਾਂ ਸੀਡ ਕਰਨ ਲੱਗੀ ਤਾਂ ਉਹ ਕਾਫੀ ਸਿਮਲਰ ਨੇ। ਦੇਖੋ ਹੁਣ ਜੇ ਧਿਆਨ ਨਾਲ ਦੇਖੋਗੇ ਤਾਂ ਪਤਾ ਲੱਗਦਾ ਪਿਆ ਵੀ ਖੱਬੇ ਪਾਸੇ ਬੀਜ ਹੋਏ ਆ ਤੇ ਸੱਜੇ ਪਾਸੇ ਨਹੀਂ ਹੋਏ ਆ, ਹਨਾ। ਹੁਣ ਆਪਾਂ ਇਹਨੂੰ ਅਨਫੋਲਡ ਕਰ ਲਾਂਗੇ, ਠੀਕ ਹੈ। ਆਪਾਂ ਇਹਦੇ 'ਚ ਹੁਣ ਤਿੰਨ ਚਾਰ ਤਰੀਕੇ ਦੇ ਰਾਈਸ ਨੇ। ਸਲੀਨੋ ਰਾਈਸ ਮੈਂ ਲਾਉਣਾ ਪਿਆ, ਬਾਕੀ ਹੋਰ ਨੱਕੜ ਸੁੱਕੜ ਇੱਧਰ ਉੱਧਰ ਜੇ ਬਹੁਤਾ ਕੋਈ ਫਰਕ ਨਹੀਂ, ਤੁਹਾਡੀ ਦਿਲੀ ਇੱਛਾ ਹੈ, ਹਨਾ। ਤੇ ਕਰ ਲਿਆ ਇਹਨੂੰ ਲੋਅਰ, ਸਟਾਰਟ ਕਰ ਦਈਏ। ਤੇ ਬਾਕੀ ਮੁੰਡਿਓ ਜਿਹੜਾ ਸਰਵਰ ਸੀਗਾ ਔਨਲਾਈਨ ਧਾਲੀਵਾਲ ਬਾਈ ਵਾਲਾ, ਉਹ ਵੀ ਹੁਣ ਲਾਈਵ ਆ, ਤੇ ਉਹਦੀ ਟਿਕਟ ਹੈਗੀ ਹੈ ਮੇਰੇ ਹਿਸਾਬ ਨਾਲ ਡੇਢ ਸੌ ਰੁਪਈਆ ਹੀ ਆ। ਬਾਕੀ ਤੁਸੀਂ ਡਿਸਕਾਰਡ ਬਾਈ ਦਾ ਜੁਆਇਨ ਕਰ ਲਓ, ਮੈਂ ਲਿੰਕ ਦੇ ਦੂੰਗਾ, ਤੇ ਬਾਈ ਹੁਣਾਂ ਨੂੰ ਪੁੱਛ ਲਿਓ। ਤੇ ਥੋੜ੍ਹੇ ਜਿਹੀਆਂ ਨਾ ਮੈਂ ਆਪ ਪੰਗੇ ਲੈਂਦੇ ਨੇ, ਸਟੀਅਰਿੰਗ ਦੀਆਂ ਸੈਟਿੰਗ ਇੱਧਰ ਉੱਧਰ ਕੀਤੀਆਂ, ਤਾਂ ਕਰਕੇ ਮੈਂ ਇੱਦਾਂ ਵਿੱਚ ਵਾਲਾ ਵੀ ਯੂਜ਼ ਕਰਦਾ ਪਿਆ। ਉਹ ਬਾਕੀ ਸੱਚ ਹਾਂ, ਤੁਹਾਨੂੰ ਜਿਹੜੀ ਚੀਜ਼ ਦੱਸਣੀ ਸੀ, ਹੁਣ ਇੱਦਾਂ ਨਾ ਤੁਸੀਂ ਜ਼ੈਡ ਦੱਬੋਗੇ ਤਾਂ ਡੰਡੀ ਜਿਹੀ ਨਿਕਲ ਆਊਗੀ ਸਾਈਡ 'ਤੇ। ਇਹ ਹੁੰਦੇ ਆ ਰਿਜ ਮਾਰਕਰ। ਇਹ ਮਤਲਬ ਕੀ ਹੈ, ਇੱਕ ਲਾਈਨ ਪਾਉਂਦੇ ਜਾਂਦੇ, ਜਿੱਦਾਂ ਹੁਣ ਮੇਰੇ ਮੂਹਰੇ ਇੱਕ ਲਾਈਨ ਜਿਹੀ ਬਣੀ ਹੋ ਨਾ ਡੂੰਘੀ ਜਿਹੀ, ਇਹ ਕੀ ਆ, ਇਹ ਬਸ ਅੰਦਾਜ਼ਾ ਲਾਉਣ ਨੂੰ ਆ ਵੀ ਤੁਸੀਂ ਕਿੱਥੇ ਬੀਜ ਕੇ ਹਟੇ ਆ। ਜਿੱਦਾਂ ਹੁਣ ਓਏ ਇੱਕ ਮਿੰਟ, ਤੁਰ ਫਟੇ ਮੂੰਹ, ਥੱਲੇ ਹੀ ਨਹੀਂ ਲਾਇਆ ਬਾਈ, ਇਹਨੂੰ ਕਹਿੰਦੇ ਪ੍ਰੋਫੈਸ਼ਨਲ ਫਾਰਮਰ। ਚਲੋ ਉਹ ਮੋਹਰੇ ਵਾਲਾ ਜਿਹੜਾ ਟੈਂਕ ਜਿਹਾ ਉਹਨੂੰ ਚੱਕੀ ਰੱਖਦੇ ਆਪਾਂ, ਪਿਛਲੇ ਵਾਲਾ ਸੱਟ ਲੈਂਦੇ ਹਾਂ ਸੀਡਰ, ਆਈ ਮੀਨ ਸੱਟਣੇ ਪੈਣਾ ਉਹ। ਤੇ ਥੱਲੇ ਲਾ ਲਿਆ। ਹੁਣ ਦੇਖਿਓ, ਹੁਣ ਜਦੋਂ ਇਹ ਤੁਰੂਗਾ ਨਾ ਤਾਂ ਲਾਈਨ ਜਿਹੀ ਪੈਂਦੀ ਜਾਊ। ਇਹ ਜਦੋਂ ਲਾਈਨ ਪੈ ਗਈ, ਹੁਣ ਆਪਾਂ ਜੋ ਦੂਜੇ ਪਾਸੇ ਉਹ ਮੋੜਾ ਮੋੜਨਾ ਤਾਂ ਆਪਾਂ ਟਰੈਕਟਰ ਨੂੰ ਨਾ ਇਹ ਲਾਈਨ ਦੇ ਗੱਭੇ ਰੱਖਣਾ, ਜਿੱਦਾਂ ਹੁਣ ਮੈਂ ਰੱਖਦਾ ਪਿਆ ਇਹਦੇ ਅੰਦਾਜ਼ੇ ਦੇ ਨਾਲ। ਇਹਨੂੰ ਫੇਰ ਯਾਰ ਥੱਲੇ ਗੱਲ ਮਸਲਦੀ ਦੇ ਕੁਛ ਨਹੀਂ, ਐਦਾਂ ਇਹਦੇ ਨਾਲ ਕੀ ਆ, ਅੰਦਾਜ਼ਾ ਪ੍ਰੋਪਰ ਆ ਜਾਂਦਾ ਵੀ ਕਿੰਨਾ ਕੁ ਏਰੀਆ ਵਾਹ ਹੁੰਦਾ ਪਿਆ। ਜਦੋਂ ਇਹਦੇ ਆਪਾਂ ਦੁਬਾਰਾ ਅੰਦਾਜ਼ੇ ਨਾਲ ਗੱਭੇ ਰੱਖਣਾ ਨਾ ਟਰੈਕਟਰ, ਤਾਂ ਤੁਹਾਡਾ ਇਹ ਨਾ ਹੋਊਗਾ ਵੀ ਮਾੜਾ ਮੋਟਾ ਜਿੱਦਾਂ ਟੋਟਾ ਰਹਿ ਜਾਂਦਾ ਕਈ ਵਾਰ ਬੀਜਣ ਨੂੰ। ਕਿਸੇ ਵੀ ਚੀਜ਼ ਨਾਲ, ਹਰੇਕ ਚੀਜ਼ 'ਚ ਰਿਜ ਮਾਰਕਰ ਹੁੰਦਾ, ਫਾਲਿਆਂ 'ਚ ਵੀ ਹੁੰਦਾ ਇਸ ਗੇਮ 'ਚ, ਸੀਡਰ 'ਚ ਵੀ ਆ, ਮੇਰੇ ਹਿਸਾਬ ਨਾਲ ਪਲਾਂਟਰਸ ਵਗੈਰਾ 'ਚ ਵੀ ਆ, ਠੀਕ ਹੈ। ਅਤੇ ਇਹ ਜਿੰਨੇ ਵੀ ਟਰੈਕਟਰ ਨੇ, ਮਸ਼ੀਨਾਂ ਨੇ, ਆਹ ਜਿਹੜੀ ਸੋਹਣੀ ਜਿਹੀ ਕੋਠੀ ਬਣੀ ਹੋਈ ਨਾ, ਸ਼ੈੱਡਾਂ ਜਿਹੀਆਂ ਪਈਆਂ ਆ, ਇਹ ਤੁਹਾਨੂੰ ਇਹਦੇ ਵਿੱਚ ਮਿਲਣਗੇ, ਠੀਕ ਹੈ। ਤਾਂ ਇੱਥੋਂ ਕੱਢਣੇ ਥੋੜ੍ਹੇ ਜਿਹੇ ਔਖੇ ਆ, ਬਟ ਤੁਸੀਂ ਆਪਣੇ ਹਿਸਾਬ ਨਾਲ ਕੱਢ ਲੈਣੇ ਆ, ਇੰਨਾ ਕੁ ਤਾਂ ਮੈਂ ਤੁਹਾਡੇ 'ਤੇ ਕਰਦਾ ਯਕੀਨ। ਅਤੇ ਆਹ ਸਮਾਨ ਸਮੂਨ ਛੱਡਿਆ ਸਾਈਡ 'ਤੇ ਇਹ, ਕਿਉਂਕਿ ਮੈਂ ਗਿੱਲ ਨੂੰ ਕਿਹਾ ਸੀ ਕਰਨ ਨੂੰ, ਅਤੇ ਗਿੱਲ ਬਾਈ ਦਾ ਪਤਾ ਹੀ ਹੈ ਤੁਹਾਨੂੰ, ਉਹਦੇ ਕੰਮ ਅਤੇ ਉਹਦੀਆਂ ਹਰਕਤਾਂ ਕਿੱਦਾਂ ਦੀਆਂ ਨੇ। ਵੈਸੇ ਮੈਂ ਨਹੀਂ ਕਿਹਾ ਸੀ ਮੈਂ ਉਹਦੇ ਬਦਨਾਮ ਕਰਦਾ ਪਿਆ, ਬਟ ਜੇ ਕਿਸੇ ਦਾ ਨਾਮ ਲਾਉਣਾ ਹੀ ਹੈ ਤਾਂ ਕਿਉਂ ਨਾ ਆਪਾਂ ਗਿੱਲ ਦਾ ਲਾਈਏ, ਯਕੀਨ ਜਿਹਾ ਮੰਨ ਲੈਂਦਾ ਅਗਲਾ ਬੰਦਾ ਵੀ, ਯਕੀਨ ਮੰਨ ਲੈਂਦਾ ਨਾ। ਬਾਕੀ ਇਸ ਮੈਪ 'ਚ ਬਈ ਬਹੁਤ ਕੁਛ ਆ, ਸੋਹਣਾ ਮੈਪ ਆ। ਜੇ ਇਹਦੀ ਕਮੀ ਕੱਢਣੀ ਹੋਵੇ ਨਾ ਮੈਪ ਦੀ, ਇੱਕੋ ਹੀ ਕਮੀ ਆ ਕਿ ਜਿਹੜੇ ਪਰਛਾਵੇਂ ਨੇ, ਸ਼ੈਡੋਜ਼ ਨੇ ਇਸ ਮੈਪ ਦੇ, ਉਹ ਬਹੁਤੇ ਸਹੀ ਨਹੀਂ ਹੈਗੇ। ਮਤਲਬ ਐਂ ਜਿੱਦਾਂ ਹੁਣ ਤੁਸੀਂ ਦੇਖੋਗੇ ਟਰੈਕਟਰ ਦੇ ਪਿੱਛੇ ਨਾ ਲਾਈਨਾਂ ਜਿਹੀਆਂ ਪਰਛਾਵੇਂ ਦੀਆਂ ਬਣੀਆਂ ਆਉਣੀਆਂ, ਤਾਂ ਜਿਹੜੇ ਬਾਕੀ ਮੈਪ ਨੇ ਉਹਨਾਂ 'ਚ ਪਰਛਾਵਾਂ ਐਨ ਘੈਂਟ ਹੁੰਦਾ, ਇਹਦੇ 'ਚ ਨਹੀਂ ਹੈਗਾ। ਬਟ ਤੁਸੀਂ ਪਰਛਾਵੇਂ ਤੋਂ ਕੀ ਲੈਣਾ ਹੈ ਨਾ, ਤੁਹਾਨੂੰ ਇੰਨਾ ਘਾਟਾ ਵੀ ਤੁਹਾਨੂੰ ਇੰਨਾ ਅਗਲੇ ਨੇ ਵਧੀਆ ਬਾਕੀ ਸਮਾਨ ਬਣਾ ਕੇ ਦਿੱਤਾ। ਯਾਰ ਆਹ ਮੋਹਰ ਵਾਲਾ ਟਾਪਾ ਚੱਕੇ ਹੋਣਾ, ਇਹ ਕੰਮ ਸੂਤ ਨਹੀਂ ਆਉਣ ਦਿੰਦਾ। ਅਤੇ ਬਾਕੀ ਇੱਕ ਮਿੰਟ, ਜ਼ੈਡ ਦੱਬ ਕੇ ਹੁੰਦਾ ਰਿਜ ਕੰਟਰੋਲਰ ਜਿਹੜਾ। ਅਤੇ ਬਾਕੀ ਮੁੰਡੇ ਮੈਂ ਲਾਈਵ ਸਟ੍ਰੀਮ ਵੀ ਕਰਦਾ ਹੁੰਦਾ ਹੁਣ YouTube 'ਤੇ ਸਵੇਰ ਨੂੰ ਸੱਤ ਕੁ ਵਜੇ ਦੇ ਟਾਈਮ ਦੇ ਨਾਲ। ਉੱਥੇ ਆਪਾਂ ਇੱਧਰ ਉੱਧਰ ਦੀਆਂ ਗੇਮਾਂ ਖੇਡੀ ਦੀਆਂ, ਜਿਵੇਂ ਕਿ ਕੱਲ੍ਹ ਮੈਂ ਪੁਲਿਸ ਸਿਮੂਲੇਟਰ ਖੇਡਣ ਲੱਗਾ ਸੀਗਾ, ਫਿਰ ਮੈਂ ਅਮੈਰੀਕਨ ਟਰੱਕ ਸਿਮ ਖੇਡਣੀ ਸ਼ੁਰੂ ਕੀਤੀ ਆ। ਆਈ ਮੀਨ ਖੇਡਦਾ ਤਾਂ ਮੈਂ ਸ਼ੁਰੂ ਤੋਂ ਐ, ਬਟ YouTube 'ਤੇ ਹੁਣ ਖੇਡਣੀ ਸ਼ੁਰੂ ਕੀਤੀ ਆ। ਅਤੇ ਉਹ ਮੈਂ ਨਵੀਂ ਪੀ ਓ ਵੀ ਜਿਹੀ ਬਣਾਈ ਸੀ ਵੀ ਜਿੱਥੇ ਐਂ ਲੱਗੇ ਨਾ ਤੁਹਾਨੂੰ ਪਿੱਛਿਓਂ ਦਿਖੇ ਸਾਰਾ ਸਿਸਟਮ, ਉਹ ਇੱਦਾਂ ਲੱਗਦਾ ਵੀ ਜਿੱਦਾਂ ਬੰਦਾ ਅਸਲ 'ਚ ਟਰੱਕ 'ਚ ਬੈਠਾ ਹੁੰਦਾ। ਤਾਂ ਜੇ ਤੁਸੀਂ ਦੇਖਣੀ ਹੁੰਦੀ ਹੈ ਤਾਂ ਆ ਜਾਇਆ ਕਰੋ ਸਵੇਰ ਨੂੰ, ਗੱਲਾਂ ਬਾਤਾਂ ਮਾਰਿਆ ਕਰਾਂਗੇ। ਅਤੇ ਜਦੋਂ ਕੋਈ ਵੀ ਸਵਾਲ ਜਵਾਬ ਹੁੰਦਾ ਤੁਸੀਂ ਉੱਥੇ ਹੀ ਪੁੱਛ ਲਿਆ ਕਰੋ ਸਿੱਧਾ ਡਾਇਰੈਕਟ, ਹੈ ਨਾ। ਇੰਸਟਾਗ੍ਰਾਮ 'ਤੇ ਕਈ ਵਾਰ ਨਹੀਂ ਮੈਸੇਜ ਦੇਖ ਹੁੰਦੇ, ਅਤੇ ਕਈ ਬਾਈ ਤਾਂ ਮਤਲਬ ਐਂ ਸਮਝਦੇ ਵੀ ਜਿੱਦਾਂ ਮੈਂ ਉਹਨਾਂ ਦੀ ਭੂਆ ਦਾ ਮੁੰਡਾ ਹੁੰਦਾ, ਉਹ ਇਸ ਹਿਸਾਬ ਨਾਲ ਮੈਸੇਜ ਕਰਦੇ ਵੀ ਬਈ ਆਹ ਮੋਡ ਦੇ ਦੇ। ਵੀ ਯਾਰ ਵੀਡੀਓ 'ਚ ਸਾਰਾ ਕੁਝ ਦੱਸਿਆ, ਜਿਹੜੇ ਵੀ ਮੋਡ ਆ ਹੁਣ, ਚਾਹੇ ਆ ਮੈਪ ਦਾ ਮੋਡ ਆ ਜਾਂ ਇਹਦੇ ਜਿਹੜੇ ਐਕਸਟਰਾ ਮੋਡ ਤੁਹਾਨੂੰ ਡਾਊਨਲੋਡ ਕਰਨੇ ਪੈਣੇ, ਉਹ ਸਾਰੇ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗੇ। ਜੇ ਗੱਲ ਕਰੋ ਪੰਜਾਬੀ ਟਰੈਕਟਰਾਂ ਦੀ, ਉਹ ਚੱਲ ਆਪਾਂ ਇਹਦੇ 'ਚ ਯੂਜ਼ ਹੀ ਨਹੀਂ ਕਰਦੇ ਪਏ, ਉਹ ਤੁਹਾਨੂੰ ਪਤਾ ਹੀ ਆ। ਉਹ ਤੁਸੀਂ ਜਾਣਾ ਹੈਗਾ ਧਾਲੀਵਾਲ ਬਾਈ ਦੇ ਚੈਨਲ 'ਤੇ ਜਾਂ ਜਾਣਾ ਹੈਗਾ ਬਾਈ ਦੀ ਵੈਬਸਾਈਟ ਦੇ ਉੱਤੇ, ਤੁਹਾਨੂੰ ਸਾਰਾ ਕੁਝ ਫ੍ਰੀ 'ਚ ਹੀ ਮਿਲ ਜੂਗਾ ਯਾਰ, ਹੈ ਨਾ। ਬਾਕੀ ਜੇ ਤੁਸੀਂ ਆਪ ਕਸਟਮ ਬਣਵਾਉਣਾ ਕੋਈ ਟਰੈਕਟਰ ਤਾਂ ਤੁਸੀਂ ਬਾਈ ਨੂੰ ਸਿੱਧਾ ਕੰਟੈਕਟ ਕਰ ਸਕਦੇ ਹੋ ਡਿਸਕਾਰਡ 'ਤੇ ਜਾਂ ਇੰਸਟਾ 'ਤੇ, ਠੀਕ ਹੈ। ਅਤੇ ਉਹਦੇ ਬਾਈ ਕੰਟੈਕਟ ਕਰਨ ਦੇ ਤਾਂ ਚਲੋ ਕੋਈ ਪੈਸੇ ਨਹੀਂ ਲੱਗਦੇ, ਟਰੈਕਟਰ ਬਣਾਉਣ ਦੇ ਜ਼ਰੂਰ ਲੱਗਦੇ ਆ, ਹੈ ਨਾ, ਕਿਉਂਕਿ ਮਿਹਨਤ ਹੈ ਅਤੇ ਤੁਹਾਡੇ ਸਪੈਸ਼ਲ ਕਸਟਮਾਈਜੇਸ਼ਨ ਦੇ ਹਿਸਾਬ ਨਾਲ ਬਣਾਇਆ ਜਾਊਗਾ, ਤਾਂ ਉਹ ਤੁਸੀਂ ਬਾਈ ਹੁਣਾਂ ਨੂੰ ਪੁੱਛ ਸਕਦੇ। ਬਾਕੀ ਸਰਵਰ ਦਾ ਤਾਂ ਮੈਂ ਤੁਹਾਨੂੰ ਦੱਸਿਆ ਦਿੱਤਾ, ਉਹ ਕਰਾਂਗੇ, ਉਹਦੀ ਵੀ ਵੀਡੀਓ ਆਊਗੀ। ਆਪਣੇ ਚਾਹਲ ਹੁਣੀ ਇਹਨਾਂ ਨੇ ਬੀਜੀ ਹੋਈ ਆ ਸੁਰਗਮ, ਤੇ ਸੁਰਗਮ ਮੇਰੇ ਹਿਸਾਬ ਨਾਲ ਹਾਰਵੈਸਟ ਕਰਨ ਜੋਗੀ ਹੋਣੇ ਵਾਲੀ ਆ, ਤੇ ਆਪਾਂ ਉਹਨੂੰ ਹਾਰਵੈਸਟ ਕਰਾਂਗੇ ਜਾ ਕੇ, ਉਹਦੀ ਵੀ ਸੀਰੀਜ਼ ਲੈ ਕੇ ਆਵਾਂਗੇ। ਜਿੱਦਾਂ ਨਾ ਪਿਛਲੀ ਵਾਰ ਆਪਾਂ ਸੀਰੀਜ਼ ਲੈ ਕੇ ਆਂਦੀ ਸੀਗੀ ਕਿ ਦਸ ਲੱਖ ਦਾ ਚੈਲੰਜ ਬਿਨਾਂ ਕਿਸੇ ਮੋਡ ਤੋਂ, ਤੇ ਹੁਣ ਆਪਾਂ ਉਹੀ ਦੁਬਾਰਾ ਚੈਲੰਜ ਕਰਾਂਗੇ, ਬਟ ਯਾਰਾਂ ਦੋਸਤਾਂ ਦੇ ਨਾਲ ਜਿਹੜੇ ਵੀ ਫਾਰਮ 'ਚ ਨੇ। ਧਾਲੀਵਾਲ ਬਾਈ ਨੂੰ ਮੈਂ ਧੋਖਾ ਦੇ ਦਿੱਤਾ, ਠੀਕ ਹੈ, ਮੈਂ ਉਹਦਾ ਫਾਰਮ ਨਹੀਂ ਜੁਆਇਨ ਕੀਤਾ। ਮੈਂ ਪਤਾ ਨਹੀਂ ਗਿੱਲ ਨੇ ਕਿੱਦਾਂ ਦਾ ਟੂਣਾ ਟੱਪਾ ਕੀਤਾ, ਆਪੇ ਮੂੰਹ ਚੋਂ ਨਿਕਲ ਗਿਆ ਵੀ ਬਾਈ ਮੈਨੂੰ ਗਿੱਲ ਦਾ ਫਾਰਮ ਜੁਆਇਨ ਕਰਾ ਦਿਓ, ਤੇ ਗਿੱਲ ਉੱਥੇ ਹੈ ਵੀ ਨਹੀਂ ਸੀ। ਐਦਾਂ ਦਾ ਨਸ਼ੀ ਬੰਦਾ ਉਹ, ਇੰਨਾ ਖਤਰਨਾਕ ਬੰਦਾ, ਤਾਂ ਬਚ ਕੇ ਰਿਹਾ ਕਰੋ ਉਹਦੇ ਤੋਂ। ਸੋ ਅਸੀਂ ਸੁਰਗਮ ਦੀ ਆਪਾਂ ਕਰਾਂਗੇ ਹਾਰਵੈਸਟਿੰਗ, ਠੀਕ ਹੈ, ਕੰਬਾਈਨਾਂ ਚਲਾਵਾਂਗੇ ਉੱਥੇ ਸੁਰਗਮ ਦੇ ਉੱਤੇ। ਇਹਦੇ ਵਿੱਚ ਸਾਈਲੋ ਵਗੈਰਾ ਨਾ ਤੁਹਾਨੂੰ ਸਾਰਾ ਹੀ ਵਿੱਚੇ ਮਿਲ ਜਾਊਗਾ। ਤੇ ਜਦੋਂ ਤੁਸੀਂ ਜ਼ਮੀਨ ਲੈਣੀ ਹੈ, ਜ਼ਮੀਨ ਇਹਦੀ ਕਲੰਪ ਜਿਹੇ ਬਣੇ ਹੁੰਦੇ ਆ, ਕਲੰਪ ਮਤਲਬ ਇਕੱਠੇ ਹੀ ਜੁੜੇ ਹੁੰਦੇ ਆ, ਇੱਦਾਂ ਨਹੀਂ ਵੀ ਤੁਸੀਂ ਜਿੱਦਾਂ ਪਰਲਾ ਖੇਤ ਆ ਤੇ ਆਹ ਵਾਲਾ ਖੇਤ ਆ, ਉਹ ਇਕੱਠੇ ਹੀ ਨੇ, ਇਕੱਠੇ ਹੀ ਬਾਏ ਹੋਣੇ ਆ, ਇਕੱਠੇ ਹੀ ਸੈੱਲ ਹੋਣੇ ਆ, ਉਹਦਾ ਇਹ ਹਿਸਾਬ ਕਿਤਾਬ ਨਹੀਂ ਹੈਗਾ। ਉਹ ਚੱਕ ਹੋ ਜਾ ਤਾਂ ਕੋਈ ਚੱਕਰ ਨਹੀਂ, ਇੱਧਰ ਨਹੀਂ ਆਪਾਂ ਲਾਉਣਾ ਹਾਲੇ। ਮੈਂ ਸੋਚਿਆ ਸੀ ਚੱਲ ਵੀਡੀਓ ਬਣਾਉਣੀ ਆ, ਤੁਹਾਨੂੰ ਦੱਸ ਦਊਂਗਾ ਨਾ ਵੀ ਕੀ ਹਿਸਾਬ ਕਿਤਾਬ ਆ। ਤਾਂ ਆਪਾਂ ਹਾਲੇ ਆਹੀ ਵਾਹੁੰਦੇ ਪਏ ਆ ਖੇਤ। ਚਲੋ ਹੁਣ ਮੈਂ ਵਾਹੁੰਦੇ ਪਏ ਆ ਕਹੀ ਜਾਂਦਾ, ਬੀਜਦੇ ਪਏ ਆ। ਇਹ ਖੇਤ ਬੀਜਣ ਦੇ ਬਾਅਦ ਚੋਂ ਮੁੰਡਿਓ ਸਿੱਧਾ ਮੈਂ ਤੁਹਾਨੂੰ ਮਿਲਦਾ ਜਦੋਂ ਵਾਰੀ ਆ ਗਈ ਖਾਦ ਪਾਉਣ ਦੀ। ਚਲੋ ਹੁਣ ਆਪਾਂ ਲੈ ਜਾਈਏ ਐਸ ਨਿਊ ਹਾਲੈਂਡ ਨੂੰ, ਤੇ ਅੰਦਰ ਮਸ਼ੀਨਾਂ ਦੋ ਪਈਆਂ ਹੋਣਗੀਆਂ ਬਾਈ ਖਾਦ ਪਾਉਣੇ ਵਾਲੀਆਂ, ਇੱਕ ਤਾਂ ਜਿਹੜੀ ਸਪਰੇਅ ਵਾਲੀ ਆ ਤੇ ਇੱਕ ਆਹ ਜਿਹੜੀ ਯੂਰੀਆ ਖਿਲਾਰਨੇ ਵਾਲੀ ਆ, ਜਿੱਦਾਂ ਮਤਲਬ ਠੋਸ ਖਾਦ ਹੁੰਦੀ ਆ ਜਿਹੜੀ। ਤੇ ਇਹ ਦੋਨਾਂ 'ਚ ਅਲੱਗ-ਅਲੱਗ ਪੈਂਦੀਆਂ ਨੇ, ਉਹਦੇ 'ਚ ਲਿਕੁਇਡ ਫਰਟੀਲਾਈਜ਼ਰ ਪਊਗਾ, ਇਹਦੇ 'ਚ ਸੋਲਿਡ ਫਰਟੀਲਾਈਜ਼ਰ ਪਊਗਾ, ਤਾਂ ਤੁਸੀਂ ਆਪਣੇ ਹਿਸਾਬ ਨਾਲ ਬਾਏ ਕਰ ਲਿਓ। ਮਸ਼ੀਨਾਂ ਦੋਵੇਂ ਕਿਵੇਂ ਨੇ, ਕੰਮ ਇੱਕੋ ਹੀ ਆ ਇਹਨਾਂ ਦਾ, ਤਰੀਕਾ ਅਲੱਗ-ਅਲੱਗ ਆ। ਤੇ ਹਾਂ, ਤਰੀਕੇ ਤੋਂ ਯਾਦ ਆਇਆ, ਇੱਕ ਇਹਦੀ ਹੋਰ ਸੈਟਿੰਗ ਮੈਂ ਤੁਹਾਨੂੰ ਦੱਸਾਂ ਫਰਟੀਲਾਈਜ਼ਰ ਵਾਲੇ ਦੀ। ਜੇ ਤੁਸੀਂ ਐਫ ਵਨ ਦੱਬੋ ਤਾਂ ਸਾਈਡ 'ਤੇ ਮੈਨਿਊ ਆਜੂ। ਹੁਣ ਥੱਲੇ ਦੇਖੋ ਕੰਟਰੋਲ ਜੀ ਲਿਖਿਆ ਆ, ਤੇ ਉਹਦੇ ਥੱਲੇ ਲਿਖਿਆ ਆ ਪਾਰਸ਼ੀਅਲ ਵਿਡਥ, ਚੌੜਾਈ ਕਿੰਨੀ ਹੈ। ਤੇ ਇਹ ਚੌੜਾਈ ਮਤਲਬ ਤੁਸੀਂ ਸੈੱਟ ਕਰ ਸਕਦੇ ਆ ਵੀ ਕਿੰਨੀ ਚੌੜਾਈ 'ਚ ਖਾਦ ਖਿਲਰੂਗੀ। ਹੁਣ ਜੇ ਤੁਸੀਂ ਦੇਖੋ ਤਾਂ ਉਹ ਸਾਰੀਆਂ ਹਰੀਆਂ ਬੱਤੀਆਂ ਜਗਦੀਆਂ ਪਈਆਂ ਨੇ, ਠੀਕ ਹੈ। ਤੇ ਆਪਾਂ ਇਹਨੂੰ ਸਪਰੇਅ ਨੂੰ ਔਨ ਕਰ ਦਈਏ ਤਾਂ ਤੁਸੀਂ ਦੇਖੋ ਵੀ ਇਹ ਕਿੰਨੀ ਦੂਰ ਤੱਕ ਛੱਟਾ ਦਿੰਦਾ ਪਿਆ, ਹੈ ਨਾ। ਚਾਹੇ ਇੱਕ ਵਾਰ 'ਚ ਸਾਰਾ ਖੇਤ ਇੱਦਾਂ ਹੀ ਲੈ ਜਾਓ। ਹੁਣ ਮੰਨ ਲਓ ਕੋਈ ਇੱਦਾਂ ਦਾ ਕੰਮ ਆ ਵੀ ਜਿੱਥੇ ਤੁਹਾਨੂੰ ਨਹੀਂ ਲੋੜ ਇੰਨੇ ਜ਼ਿਆਦਾ ਘੇਰੇ ਦੀ, ਤਾਂ ਤੁਸੀਂ ਕੰਟਰੋਲ ਜ਼ੈਡ ਦੱਬਣਾ, ਜੀ ਜੋ ਵੀ ਤੁਸੀਂ ਕਹਿੰਦੇ, ਤਾਂ ਇਹ ਘੇਰਾ ਘੱਟਦਾ ਜਾਊਗਾ ਅਤੇ ਲਾਈਟਾਂ ਵਧੀਆ ਜਾਊਗੀਆਂ। ਜਿੰਨੀਆਂ ਕੁ ਲਾਈਟਾਂ ਜਗਦੀਆਂ ਮਤਲਬ ਉਨਾ ਕੁ ਚੌੜਾ ਘੇਰਾ ਹੈ ਉਹਦਾ। ਅਤੇ ਆਪਾਂ ਇਹਨੂੰ ਸਾਰੇ 'ਤੇ ਰੱਖ ਲੈਂਦੇ ਹਾਂ। ਉੱਦਾਂ ਤਾਂ ਮੈਂ ਖਾਦ ਪਾਈ ਹੋਆ ਸਾਰੇ 'ਤੇ, ਪਰ ਕੋਈ ਨਹੀਂ, ਇੱਕ ਵਾਰ ਫੇਰ ਘੁਮਾ ਦਿੰਦੇ ਹਾਂ, ਹੈ ਨਾ। ਅਤੇ ਇਹ ਆ ਹਿਸਾਬ ਕਿਤਾਬ ਫਰਟੀਲਾਈਜ਼ ਕਰਨ ਦਾ। ਅਤੇ ਕਈ ਵਾਰ ਹੈ ਨਾ ਇੱਕ ਵਾਰ ਤੁਸੀਂ ਖਾਦ ਪਾਓ ਤਾਂ ਪੰਜਾਹ ਪਰਸੈਂਟ 'ਤੇ ਹੁੰਦਾ, ਤਾਂ ਦੋ ਤਿੰਨ ਵਾਰ ਗੇੜੇ ਕੱਢ ਦਿਆ ਕਰੋ, ਆਪ ਹੀ ਸੌ 'ਤੇ ਹੋ ਜਾਊਗਾ, ਜਾਂ ਦੋ ਕੁ ਮਿੰਟ ਰੁਕ ਕੇ ਫਿਰ ਦੁਬਾਰਾ ਕਰਤਾ, ਇੱਕੋ ਗੱਲ। ਅਤੇ ਲਓ ਵੀ ਮੁੰਡਿਓ, ਇੱਕ ਗੇੜਾ ਹੋਰ ਕੱਢਣਾ ਅਤੇ ਆਪਣਾ ਖਾਦ ਵਾਲਾ ਵੀ ਕੰਮ ਹੋ ਜਾਣਾ ਪੂਰਾ। ਕੋਈ ਨਹੀਂ ਜੇ ਮਾੜਾ ਮੋਟਾ ਕਿਤੇ ਰਹਿ ਵੀ ਗਿਆ। ਇਹਦਾ ਵੀਡੀਓ ਦਾ ਮੇਨ ਮਕਸਦ ਤਾਂ ਹੈਗਾ ਤੁਹਾਨੂੰ ਦੱਸਣਾ। ਅਤੇ ਇੱਕ ਬਾਈ ਦਾ ਹੋਰ ਮੈਸੇਜ ਸੀਗਾ ਵੀ ਸਾਈਲੇਜ ਪਾਉਣਾ ਦੱਸੋ। ਉੱਦਾਂ ਤਾਂ ਸਾਈਲੇਜ ਦੀਆਂ ਵੀਡੀਓਜ਼ ਬਹੁਤ ਨੇ, ਜੇ ਤੁਸੀਂ ਧਾਲੀਵਾਲ ਬਾਈ ਦੀਆਂ ਦੇਖੋ, ਬਟ ਜੇ ਫਿਰ ਵੀ ਤੁਸੀਂ ਚਾਹੁੰਦੇ ਵੀ ਮੈਂ ਬਣਾ ਦੇਵਾਂ ਤਾਂ ਕੋਈ ਚੱਕਰ ਨਹੀਂ, ਮੈਨੂੰ ਕਮੈਂਟ 'ਚ ਦੱਸ ਦਿਆ ਕਰੋ ਬਾਈ।
ਤੁਹਾਡੀ ਜਿਹੜੀ ਫੀਡਬੈਕ ਆ ਉਹਦੇ ਸਿਰ 'ਤੇ ਹੀ ਆ ਆਪਾਂ ਸਮਝਦੇ ਹੋ ਤੁਸੀਂ। ਟਿਊਟੋਰੀਅਲ ਉਦੋਂ ਬਣੂਗਾ ਜਦੋਂ ਮੈਨੂੰ ਪਤਾ ਹੋਊਗਾ ਵੀ ਹਾਂ ਵੀ ਲੋਕਾਂ ਨੂੰ ਆਹ ਪ੍ਰੋਬਲਮ ਵੀ ਆ ਰਹੀ ਆ, ਕਿਉਂਕਿ ਮੇਰੇ ਹਿਸਾਬ ਨਾਲ ਨਾ ਇਹ ਸੀਗਾ ਵੀ ਚੱਲ ਲੋਕਾਂ ਨੂੰ ਮੋਡ ਵਗੈਰਾ ਤਾਂ ਐਡ ਕਰਨੇ ਆਉਂਦੇ ਨੇ, ਬਈ ਮੈਂ ਹੈਰਾਨ ਰਹਿ ਗਿਆ ਵੀ ਲੋਕਾਂ ਨੂੰ ਮੋਡ ਵਗੈਰਾ ਵੀ ਹਲੇ ਨਹੀਂ ਚੰਗੀ ਤਰ੍ਹਾਂ ਕਰਨੇ ਲੋੜ ਆਉਂਦੇ। ਪਰ ਕੋਈ ਚੱਕਰ ਨਹੀਂ, ਆਪਾਂ ਇੱਥੇ ਦੱਸਣ ਹੀ ਬੈਠੇ ਹਾਂ, ਆਪਣਾ ਕੰਮ ਤੁਹਾਡੇ ਸਿਰ ਹੀ ਚੱਲਣਾ, ਠੀਕ ਹੈ। ਜਦ ਤੱਕ ਮੈਂ ਕੰਬਾਈਨ ਉੱਥੇ ਲੈ ਕੇ ਜਾਂਦਾ, ਮੈਨੂੰ ਚੇਤਾ ਭੁੱਲ ਗਿਆ ਦੱਸਣ ਦਾ, ਜੇ ਇਸ ਕਰਕੇ ਮੈਂ ਵੀਡੀਓ ਬਣਾਉਂਦਾ ਪਿਆ ਸੀ ਭਈ ਤੁਸੀਂ ਝੋਨੇ ਨੂੰ ਪਾਣੀ ਕਿੱਥੇ ਲਾਉਣਾ, ਠੀਕ ਹੈ। ਹੁਣ ਸਾਰਿਆਂ ਨਾਲੋਂ ਪਹਿਲਾਂ ਤਾਂ ਨਾ ਆਹ ਜਿਹੜੀ ਤੁਹਾਨੂੰ ਮੈਪ 'ਤੇ ਜਗ੍ਹਾ ਦਿਖਦੀ ਪਈ ਆ, ਮੈਂ ਤੁਹਾਨੂੰ ਦਿਖਾਉਣਾ ਪਿਆ, ਤੁਸੀਂ ਜਾਣਾ ਹੈਗਾ ਇੱਥੇ। ਇੱਥੇ ਜਾ ਕੇ ਤੁਹਾਨੂੰ ਮਿਊਨਸੀਪਾਲਟੀ ਦਾ ਇੱਕ ਦਫ਼ਤਰ ਮਿਲੂਗਾ। ਦਫ਼ਤਰ ਦੇ ਦਰਵਾਜ਼ੇ ਦੇ ਸੱਜੇ ਕੁ ਪਾਸੇ, ਠੀਕ ਹੈ, ਇੱਕ ਬਟਨ ਲੱਗਾ ਹੋਊਗਾ। ਤੁਸੀਂ ਕੀ ਕਰਨਾ, ਮਾਊਸ ਯੂਜ਼ ਕਰਕੇ ਆਪਣਾ ਲੈਫਟ ਕਲਿੱਕ ਉਹ ਬਟਨ ਦੱਬਣਾ। ਬਟਨ ਦੱਬਤਾ। ਹੁਣ ਤੁਸੀਂ ਕੀ ਆ, ਮਿਊਨਸੀਪਾਲਟੀ ਵਾਲਿਆਂ ਤੋਂ ਪਰਮਿਸ਼ਨ ਲੈ ਲਈ ਪਾਣੀ ਛੱਡਣ ਦੀ, ਅਤੇ ਹੁਣ ਤੁਸੀਂ ਜਿਹੜੇ ਵੀ ਖੇਤ ਨੂੰ ਪਾਣੀ ਲਾਉਣਾ ਉਹਦੇ ਲਾਗੇ ਆਉਣਾ। ਲਾਗੇ ਆ ਕੇ ਆ ਬਲਿੱਪ ਜਿਹਾ ਬਣਿਆ ਹੋਊਗਾ, ਅਤੇ ਇੱਕ ਵਾਰ 'ਚ ਨਾ ਦੋ ਤਿੰਨ ਜਿੰਨੇ ਵੀ ਖੇਤ ਇਕੱਠੇ ਨੇ ਤੁਹਾਡੇ, ਜਿੱਦਾਂ ਪਹਿਲਾਂ ਦੱਸ ਕੇ ਹਟਿਆ, ਉਹਨਾਂ ਸਾਰਿਆਂ ਨੂੰ ਇਕੱਠਿਆਂ ਨੂੰ ਪਾਣੀ ਲੱਗੂਗਾ। ਤਾਂ ਇਹ ਦੱਬ ਦੇਣਾ, ਇਹਦੇ ਨਾਲ ਪਾਣੀ ਭਰ ਜਾਣਾ ਤੁਹਾਡਾ। ਆਹ ਸਾਈਡ 'ਤੇ ਦੇਖੋ ਆੜ ਆ ਜਾਂ ਖਾਲ ਕਹਿੰਦੇ ਆ ਤੁਹਾਡੇ ਵੱਲ, ਉਹਦੇ 'ਚ ਵੀ ਪਾਣੀ ਆ ਜਾਊਗਾ ਅਤੇ ਤੁਹਾਡੇ ਖੇਤ ਨੂੰ ਵੀ ਲੱਗ ਜਾਊਗਾ। ਅਤੇ ਇਹਦੇ ਨਾਲ ਤੁਸੀਂ ਪਾਣੀ ਲਾ ਵੀ ਸਕਦੇ ਆ, ਪਾਣੀ ਕੱਢ ਵੀ ਸਕਦੇ ਆ। ਮੀਨ ਅਤੇ ਆਹ ਆਪਣਾ ਹੁਣ ਗੇਟ ਮੈਨੂੰ ਲੱਗਦਾ ਆਹ ਵੀ ਖੋਲ੍ਹਣਾ ਪੈਣਾ ਉੱਤਰ ਕੇ। ਮੈਪ ਬਾਈ ਬਹੁਤ ਸੋਹਣਾ, ਅਤੇ ਜਿਹੜਾ ਤੁਹਾਨੂੰ ਨਾ ਸ਼ੁਰੂ ਵਿੱਚ ਇਹਨਾਂ ਨੇ ਦਿੱਤਾ ਆ ਕੋਠੀ ਘਰ ਦਿੱਤਾ, ਉਹ ਵੀ ਬਹੁਤ ਸੋਹਣਾ, ਬਹੁਤ ਸੋਹਣੇ ਮਕੈਨਿਕ। ਮੈਨੂੰ ਮੈਪ ਇਹ ਬਹੁਤ ਸੋਹਣਾ ਲੱਗਦਾ। ਅਤੇ ਕੰਬਾਈਨ ਨੂੰ ਲੈ ਜਾਈਏ, ਮੈਨੂੰ ਲੱਗਦਾ ਆਪਣੇ ਖੇਤ ਖੱਬੇ ਪਾਸੇ ਸੀਗੇ ਇੱਥੋਂ। ਚਲੋ ਚੱਲੀਏ ਉੱਧਰ ਨੂੰ। ਅਤੇ ਸਾਰਾ ਕੁਛ ਵਿੱਚ ਹੀ ਹੈ ਬਾਈ ਮੈਪ ਦੇ, ਅਤੇ ਪੂਰੀ ਡਿਟੇਲ ਵੀਡੀਓ ਬਣ ਸਕਦੀ ਹੈ ਵੀ ਕੀ ਤੇ ਕੀ ਪਿਆ, ਕੀ ਤੇ ਕੀ। ਆਓ ਆ ਆੜ ਆ ਗਈ, ਇਹਦੇ ਵਿੱਚੋਂ ਤਾਂ ਕਾਹਨੂੰ ਕੱਢਣਾ ਆਪਾਂ, ਆਈ ਮੀਨ ਕੱਢ ਸਕਦੇ ਹਾਂ ਕੰਬਾਈਨ ਕਿਤੇ ਨਹੀਂ, ਬਟ ਜੇ ਹੁਣ ਫਸ ਗਈ ਤਾਂ ਫੇਰ <clears throat> ਮੇਰਾ ਇਹਦੇ 'ਚ ਕੋਈ ਕਸੂਰ ਨਹੀਂ ਹੈਗਾ, ਠੀਕ ਹੈ। ਇਹਦਾ ਮਤਲਬ ਕੰਬਾਈਨ 'ਚ ਜ਼ੋਰ ਇੰਨਾ ਨਹੀਂ ਸੀ, ਕੰਬਾਈਨ 'ਚ ਜ਼ੋਰ ਤਾਂ ਬਥੇਰਾ। ਨਿਊ ਹਾਲੈਂਡ ਵਾਲਿਆਂ ਦੀ ਇਹਨਾਂ ਨੇ ਦਿੱਤੀ ਹੋਈ ਜਿਹੜੀ ਭਾਰੀ ਪਹਿਲੀ, ਮਤਲਬ ਵੱਡਾ ਟੈਂਕ ਟੁੰਕ ਹੁੰਦਾ ਜਿਹਦੇ 'ਚ, ਉਹ ਵਾਲੀ ਕੰਬਾਈਨ ਆ ਇਹ। ਆਹ ਬਾਕੀ ਆਪਣਾ ਪਿੱਕਾ ਖੜਾ ਛੋਟਾ, ਠੀਕ ਹੈ। ਚਲੋ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਕੰਬਾਈਨ ਤਾਂ ਲਿਆਇਆ ਵੀ ਇਹਦੇ ਮੋਹਰੇ ਨਹੀਂ ਕੁਛ ਲੱਗਾ ਆ। ਉਹ ਇਹਦਾ ਮੋਹਰੇ ਆ ਨਾ ਜਿਹੜਾ ਉਹ ਵੱਡਾ ਆ ਕਾਫੀ, ਅਤੇ ਉਹ ਆਪਾਂ ਨੂੰ ਟਰੈਕਟਰ ਦੇ ਪਿੱਛੇ ਪਾ ਕੇ ਲਿਆਉਣਾ ਪੈਣਾ। ਇਹਦੇ ਪਿੱਛੇ ਹੁੱਕ ਹੈ ਨਹੀਂ ਗੀ, ਨਹੀਂ ਤਾਂ ਮੈਂ ਇਹਦੇ ਵਿੱਚੇ ਲਿਆਉਣਾ ਸੀ। ਆਪਾਂ ਮਾੜਾ ਜਿਹਾ ਇਹਨੂੰ ਪਰੇ ਖੜ੍ਹਾ ਕਰ ਦਈਏ ਤਾਂ ਕਿ ਆਪਾਂ ਨੂੰ ਬਾਅਦ 'ਚੋਂ ਹੈਡਰ ਪਾਉਣਾ ਜਿਹੜਾ ਇਹਦਾ ਸੌਖਾ ਹੋਵੇ, ਮੂਹਰੇ ਜਿਹੜੇ ਦੰਦੇ ਆ ਇਹਦੇ। ਅਤੇ ਲਓ ਵੀ ਮੁੰਡਿਓ, ਲਿਆ ਕੇ ਖੜ੍ਹੀ ਕਰਤੀ ਹੈ ਇੱਥੇ। ਟਰੈਕਟਰ ਤੁਹਾਨੂੰ ਹੋਰ ਵੀ ਵਿੱਚ ਮਿਲਣਗੇ, ਜਿਵੇਂ ਕਿ ਆਹ ਟੈਲੀ ਹੈਂਡਰ ਵਾਲਾ, ਮਤਲਬ ਫੋਰਕ ਲਿਫਟ ਵਗੈਰਾ ਵਾਲਾ, ਇਹ ਇੱਕ ਹੋਰ ਸ਼ੈੱਡ ਦੇ ਅੰਦਰ ਖੜ੍ਹਾ, ਸੀਕਰੇਟ ਆ, ਠੀਕ ਹੈ।
ਅਤੇ ਆਹ ਤਾਂ ਆਪਣਾ ਨਿਊ ਹਾਲੈਂਡ ਹੀ ਆ ਗਿਆ, ਆਹ ਪਿੱਕਾ ਆ ਗਿਆ ਆਪਣਾ, ਅਤੇ ਆਹ ਜੌਂਡੀਅਰ ਖੜ੍ਹਾ ਇੱਕ ਹੋਰ ਸ਼ੈੱਡ 'ਚ ਪਰਲੇ ਪਾਸੇ ਟਰਾਲੀਆਂ ਦੇ ਨਾਲ। ਸ਼ੈੱਡਾਂ ਹੀ ਸ਼ੈੱਡਾਂ ਬ్రో, ਬਹੁਤ ਸੋਹਣਾ ਬਣਾਇਆ ਮੈਪ ਇਹ। ਅਤੇ ਆਹ ਜਿਹੜਾ ਛੋਟਾ ਕੇਸ ਹੈ ਆਪਣਾ ਅੰਦਰ ਖੜ੍ਹਾ, ਅਤੇ ਉਹ ਜੌ ਜੌਂਡੀਅਰ ਖੜ੍ਹਾ ਖੱਬੇ ਪਾਸੇ ਛੋਟੇ ਵਾਲਾ। ਆਪਾਂ ਚਲੋ ਆਹ ਕੇਸ ਹੀ ਲੈ ਜਾਣਾ, ਆਪਾਂ ਤਾਂ ਹੈਡਰ ਲੈ ਕੇ ਜਾਣਾ ਹੈ ਨਾ। ਉਹ ਸਾਹਮਣੇ ਖੜ੍ਹਾ ਹੈਡਰ ਖੜ੍ਹਾ, ਮਤਲਬ ਉਹ ਸਾਹਮਣੇ ਪਿਆ ਹੈਡਰ। ਅਤੇ ਚਲੋ ਇਹਨੂੰ ਲੈ ਕੇ ਚੱਲੀਏ। ਅਤੇ ਬਾਕੀ ਯਾਰ ਮੁੰਡੇ ਕਹਿੰਦੇ ਸੀ ਕਿ ਵੀ ਧਾਲੀਵਾਲ ਬਾਈ ਹੁਣਾਂ ਨਾਲ ਜਿਹੜੀਆਂ ਵੀਡੀਓ ਪਾਉਂਦੇ ਆ ਉਹ ਜ਼ਿਆਦਾ ਪਾਇਆ ਕਰੋ। ਉਹ ਗੱਲ ਇੱਦਾਂ, ਵੀਡੀਓ ਬਣਾਈ ਸੀ ਇੱਕ ਵਾਰ ਤਾਂ ਮੇਰਾ ਟਾਈਮ ਹੀ ਨਹੀਂ ਲੱਗਾ, ਠੀਕ ਹੈ, ਮੈਨੂੰ ਮਾੜਾ ਜਿਹਾ ਕੰਮ ਪੈ ਗਿਆ ਸੀਗਾ, ਜਾਣਾ ਪਿਆ। ਅਤੇ ਦੂਜੀ ਵਾਰ ਅਸੀਂ ਸੁਣ ਲਈ ਗਿੱਲ ਹੁਣਾਂ ਦੀ ਗੱਲ, ਠੀਕ ਹੈ। ਗਿੱਲ ਬਾਈ ਹੁਣੀ ਕਹਿੰਦੇ ਵੀ ਸੈਟਿੰਗ ਸੂਟਿੰਗ ਜਿਹੜਾ ਰਿਕਾਰਡਿੰਗ ਸੋਫਟਵੇਅਰ ਮੈਂ ਯੂਜ਼ ਕਰਦਾ ਉਹਦੀਆਂ ਇੱਦਾਂ ਕਰੋ ਇੱਦਾਂ ਕਰੋ, ਅਤੇ ਮੈਂ ਉੱਦੇ ਉੱਦੇ ਕਰ ਲਈਆਂ ਅਤੇ ਮੁੜ ਕੇ ਆਵਾਜ਼ ਆਈ ਨਹੀਂ ਕਿਸੇ ਦੀ, ਰਿਕਾਰਡ ਹੀ ਨਹੀਂ ਹੋਈ, ਠੀਕ ਹੈ। ਤਾਂ ਫਿਰ ਉਹ ਜਦ ਆਵਾਜ਼ ਹੀ ਨਹੀਂ ਬਾਈ ਮੈਂ ਉਹਦਾ ਐਡਿਟ ਕੀ ਕਰਦਾ ਹੈ ਨਾ, ਤਾਂ ਕਰਕੇ ਨਹੀਂ ਵੀਡੀਓ ਆਈ ਧਾਲੀਵਾਲ ਬਾਈ ਦੇ ਨਾਲ। ਬਾਕੀ ਕਰਾਂਗੇ ਰਿਕਾਰਡ, ਕੋਈ ਨਹੀਂ। ਬਾਈ ਇਸ ਗੱਲ ਨੂੰ ਮਤਲਬ ਆਪ ਹੀ ਹੈ ਯਾਰ, ਉਹਦਾ ਮੈਸੇਜ ਆ ਜਾਂਦਾ ਬਾਈ ਦਾ, ਇੰਨਾ ਹੀ ਬਹੁਤ ਆ ਵੀ ਨਾਲ ਖਿਲਾ ਦਿੰਦਾ ਹੈ ਨਾ, ਤਾਂ ਅਸੀਂ ਖੇਲ ਲਈਦਾ ਨਾਲ, ਸਾਡਾ ਵੀ ਮਨੋਰੰਜਨ ਹੋ ਜਾਂਦਾ, ਤੁਹਾਡਾ ਵੀ ਮਨੋਰੰਜਨ ਹੋ ਜਾਂਦਾ। ਅਤੇ ਚਲੋ ਵੀ ਆਹ ਨਾਕਾ ਹੁਣ ਖੋਲ੍ਹਣੇ ਪੈਣਾ, ਹੁਣ ਨਹੀਂ ਮੈਂ ਕੋਈ ਰਿਸਕ ਲੈਣਾ ਹੈਗਾ। ਚੱਲ ਵੀ ਉਹੀ ਸਾਰਾ ਕੁਝ ਖੋਲ੍ਹਣ ਦਾ ਸੇਮ ਹਿਸਾਬ ਕਿਤਾਬ ਆ, ਤੁਸੀਂ ਲੈਫਟ ਕਲਿੱਕ ਦੱਬਣਾ, ਖੁੱਲ੍ਹ ਜੂ ਮਾਲ ਪੱਤਾ। ਚੱਲ ਤੇ ਆਪਾਂ ਹੁਣ ਲੈ ਜਾਈਏ ਹੈਡਰ ਮਸ਼ੀਨ ਵੱਲ ਨੂੰ, ਇੱਦਾਂ ਹੀ ਮੂਹਰੇ ਲਿਆ ਕੇ ਧਰ ਦੇਣਾ ਤਾਂ ਕਿ ਲਾਉਣਾ ਸੌਖਾ ਹੋ ਜਾਏ। ਮੈਂ ਉਹ ਮਸ਼ੀਨ ਤਾਂ ਹੀ ਉਸ ਹਿਸਾਬ ਨਾਲ ਖੜ੍ਹੀ ਕੀਤੀ ਸੀਗੀ ਉੱਥੇ। ਅਤੇ ਬਾਕੀ ਵੇਚੋ ਆਪਣੇ ਸਾਈਲੋ ਜਿਹੜਾ ਬਣਿਆ ਮੈਂ ਤੁਹਾਨੂੰ ਦਿਖਾਇਆ ਵਿੱਚ ਗੇਮ ਦੇ, ਉੱਥੇ ਸਟੋਰ ਕਰਨਾ ਉਹ ਤੁਹਾਡੀ ਦਿਲੀ ਇੱਛਾ ਹੈ, ਤੁਸੀਂ ਕਿਤੇ ਜਾ ਕੇ ਵੇਚਣਾ ਹੈ ਉਹ ਤੁਹਾਡੀ ਦਿਲੀ ਇੱਛਾ ਹੈ। ਬਾਕੀ ਮੁੰਡੇ ਉਹ ਜਿੱਦਾਂ ਸੱਜੇ ਪਾਸੇ ਸ਼ੈੱਡ ਆ ਨਾ, ਉਹ ਉਦੋਂ ਖੁੱਲ੍ਹਣੀ ਆ, ਤੁਸੀਂ ਉਹਦੇ ਅੰਦਰ ਉਦੋਂ ਜਾ ਸਕਦੇ ਜਦੋਂ ਤੁਸੀਂ ਉਹ ਖਰੀਦ ਲਿਆ, ਜਗ੍ਹਾ ਖਰੀਦ ਲਈ ਉਹ। ਅਤੇ ਜੇ ਮੰਨ ਲਓ ਤੁਸੀਂ ਫਨ ਸ਼ਨ ਲਈ ਕਰਨਾ ਨਾ ਕੰਮ ਸਾਰਾ, ਤਾਂ ਤੁਸੀਂ ਮੇਰੀ ਐਫ ਬਾਰਾਂ ਜਿਹੜਾ ਈਜ਼ੀ ਕੰਟਰੋਲ ਡਿਵੈਲਪਮੈਂਟ ਆ ਉਹਦੇ 'ਤੇ ਵੀਡੀਓ ਦੇਖੋ, ਅਤੇ ਉਹ ਤੋਂ ਤੁਹਾਨੂੰ ਅਨਲਿਮਟਿਡ ਮਨੀ ਵਗੈਰਾ ਹੋਰ ਨਿੱਕੜ ਸੁੱਕੜ ਸਾਰਾ ਕੁਛ ਹੀ ਤੁਹਾਨੂੰ ਉੱਥੋਂ ਪਤਾ ਲੱਗ ਜੂ ਕਿਵੇਂ ਕਰਨਾ। ਬਹੁਤ ਡਿਟੇਲ 'ਚ ਵੀਡੀਓ ਬਣਾਈ ਹੋਆ ਉਹ। ਅਤੇ ਜੇ ਤੁਸੀਂ ਸਿਰਫ ਫਨ ਲਈ ਖੇਲਦੀ ਹੋ ਗੇਮ ਤਾਂ ਤੁਹਾਡੇ ਬਹੁਤ ਬਾਹਲੀ ਪਸੰਦ ਆਊਗੀ ਉਹ ਵੀਡੀਓ, ਮੋਡ ਵੀ ਤੁਹਾਨੂੰ ਮਤਲਬ ਐਨ ਕੈਮ ਲੱਗੂਗਾ। ਚਲੋ ਆਪਾਂ ਹੈਡਰ ਪਾ ਲਿਆ, ਹੁਣ ਟਰੈਕਟਰ ਨੂੰ ਕਰ ਦਈਏ ਅੱਗੇ ਅਤੇ ਆਪਾਂ ਕਰੀਏ ਹੁਣ ਹਾਰਵੈਸਟਿੰਗ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਆ ਮੈਨੂੰ ਪਹਿਲਾਂ ਲੱਗਾ ਗੋਹਾ, ਸੜਕ ਟੁੱਟੀ ਹੋਈ ਆ। ਮੈਂ ਕਿਹਾ ਇੰਨਾ ਰੀਅਲਿਸਟ, ਇੱਥੇ ਵੀ ਗੁੱਜਰ ਫਿਰਦੇ ਆ। ਆਹ ਸਾਰੀ ਜਗ੍ਹਾ ਆਪਣੀ ਆ, ਖੱਬੇ ਵਾਲੇ ਖੇਤਾਂ ਦਾ ਤਾਂ ਮੈਨੂੰ ਪਤਾ ਨਹੀਂ ਆ, ਜਿਹੜੇ ਸੱਜੇ ਵਾਲੇ ਆ ਦੋ ਤਿੰਨ ਇਹ ਤਾਂ ਆਪਣੇ ਹੀ ਨੇ। ਚੱਲ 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 ਚੱਲ। ਉਹ ਛੋਟਾ ਹੀ ਸੀਗਾ, ਮੈਂ ਤਾਂ ਉਸ ਹਿਸਾਬ ਨਾਲ ਮੋੜੇ ਕੱਟ ਕੇ ਵੀ ਜਿੱਦਾਂ ਪਤਾ ਨਹੀਂ ਪਿੱਛੇ ਕਿੱਡੀ ਜਗ੍ਹਾ ਹੁੰਦੀ ਹੈ।
ਤੇ ਜਿਹੜਾ ਹੈਡਰ ਕਣਕ ਲਈ ਯੂਜ਼ ਹੋਣਾ ਨਾ, ਜਿਹੜਾ ਬਾਕੀ ਤਾਂ ਮਸ਼ੀਨਾਂ ਸਾਰੀਆਂ ਤੁਹਾਨੂੰ ਆਪ ਹੀ ਦੇ ਦਿੰਦੇ ਨੇ ਇਹ, ਉਹੀ ਇੱਥੇ ਯੂਜ਼ ਹੋਣਾ। ਇੱਕ ਮਿੰਟ ਪਹਿਲਾਂ ਇਹਨੂੰ ਖੋਲ੍ਹ ਲਈਏ, ਤਾਰਾਂ 'ਚ ਹੀ ਨਾ ਵੱਜੇ ਕਿਤੇ ਜਾ ਕੇ। ਹਾਂ ਲਓ ਵੀ ਮੁੰਡਿਓ, ਹੋ ਗਈ ਆ ਆਪਣੀ ਇੱਧਰ ਝੋਨੇ ਦੀ ਵਾਢੀ ਸ਼ੁਰੂ, ਠੀਕ ਹੈ। ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ ਖੇਡਣਾ ਮਲਟੀਪਲੇਅਰ 'ਚ, ਇਹ ਮੈਪ ਮਲਟੀਪਲੇਅਰ 'ਚ ਵੀ ਚੱਲਦਾ। ਤੁਸੀਂ ਚਾਹੇ ਐਪਿਕ ਤੋਂ ਬਾਏ ਕੀਤੀ ਹੋਆ ਗੇਮ, ਤੁਸੀਂ ਚਾਹੇ ਸਮਾਲੀ ਵਰਜਨ ਡਾਊਨਲੋਡ ਕੀਤਾ, ਮੋਡ ਸਾਰੇ ਗੇਮ 'ਚ ਚੱਲ ਹੀ ਪੈਂਦੇ ਨੇ, ਤਾਂ ਉਹਦੀ ਟੈਨਸ਼ਨ ਨਾ ਲਿਆ ਕਰੋ। ਚਲੋ ਵੀ ਮੁੰਡਿਓ, ਮੈਂ ਕਰ ਲਵਾਂ ਹੁਣ ਵਾਢੀ ਝੋਨੇ ਦੀ, ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੈਂ ਜਾ ਕੇ ਉੱਧਰ ਸੁਰਗਮ ਦੀ ਖੇਤੀ ਵੀ ਕਰਨੀ ਹੈ ਤੇ ਉਹ ਵੀ ਵੀਡੀਓ ਆਊਗੀ ਅਗਲੀ। ਤੇ ਜਦੋਂ ਤੱਕ ਕੋਈ ਹੋਰ ਮੁੱਦੇ ਤੇ ਵੀਡੀਓ ਚਾਹੀਦੀ ਹੋਈ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਟੇਕ ਕੇਅਰ, ਬਾਏ ਬਾਏ, ਭੱਜ ਜਾਓ ਇੱਥੋਂ।